ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਵੀ ਮਟਰ ਦੀਆਂ ਤਿੰਨ ਚਾਰ ਵੈਰਾਈਟੀਆਂ ਦੱਸਾਂਗੇ ਜਿਹੜੀਆਂ ਕਿ ਕਿਸਾਨਾਂ ਲਈ ਬਹੁਤ ਹੀ ਲਾਹੇਵੰਦ ਨੇ। ਪਹਿਲੀ ਵੈਰਾਈਟੀ ਦੀ ਗੱਲ ਆਪਾਂ ਕਰ ਲਈਏ ਤਾਂ ਬਾਈ ਸਿੰਜੈਂਟਾ ਦਾ ਮਿਊਸੀਓ ਆਉਂਦਾ ਹੈਗਾ, ਬਹੁਤ ਟੌਪ ਦੀ ਵੈਰਾਈਟੀ ਹੈ ਤੇ ਬਹੁਤ ਸੋਹਣਾ ਝਾੜ ਦਿੰਦਾ ਹੈਗਾ। ਦੂਸਰੀ ਵੈਰਾਈਟੀ ਦੀ ਗੱਲ ਕਰ ਲਈਏ ਤਾਂ ਬਾਈ ਤੁਸੀਂ ਅਡਵਾਂਟਾ ਕੰਪਨੀ ਦਾ ਆਉਂਦਾ GS10, ਤੁਸੀਂ ਉਹਨੂੰ ਬੀਜ ਸਕਦੇ ਹੋ, ਬਹੁਤ ਸਿਰੇ ਦਾ ਤੇ ਬਹੁਤ ਹੀ ਟੌਪ ਦਾ ਰਿਜ਼ਲਟ ਮਿਲੂਗਾ ਤੁਹਾਨੂੰ ਇਹ ਬੀਜ ਦਾ ਵੀ। ਜੇ ਆਪਾਂ ਤੀਜੀ ਵੈਰਾਈਟੀ ਦੀ ਗੱਲ ਕਰ ਲਈਏ ਤਾਂ ਬਈ ਸ਼੍ਰੀ ਰਾਮ ਦਾ ਸਲੋਨੀ ਆਉਂਦਾ ਗਾ ਤੇ ਉਹ ਵੀ ਬਹੁਤ ਸਿਰੇ ਦੀ ਵੈਰਾਈਟੀ ਆ। ਇਹ ਨਹੀਂ ਹੈਗਾ ਆਪਾਂ ਸਾਰੀਆਂ ਹੀ ਵੈਰਾਈਟੀਆਂ ਇਹ ਵਰਤੀਆਂ ਹੋਈਆਂ, ਕੋਈ ਇਹੋ ਜਿਹੀ ਵੈਰਾਈਟੀ ਨਹੀਂ ਵੀ ਜਿਹੜੀ ਆਪਾਂ ਇਹਨਾਂ ਚੋਂ ਨਾ ਬੀਜੀ ਹੋਵੇ ਅੱਜ ਤੱਕ। ਤੇ ਆਪਾਂ ਚੌਥੀ ਵੈਰਾਈਟੀ ਦੀ ਗੱਲ ਕਰ ਲਈਏ ਜਿਹੜੀ ਆਪਣੀ ਫੇਵਰੇਟ ਵੈਰਾਈਟੀ ਆ ਬਈ, ਤੇ ਰੇਟ ਵੀ ਸਸਤਾ ਹੈ ਸਾਰਿਆਂ ਦੇ ਵਿੱਚੋਂ, ਤੇ ਪਹੂਜਾ ਕੰਪਨੀ ਦਾ ਆਉਂਦਾ 1100 ਮਟਰ, ਬਹੁਤ ਸੋਹਣਾ ਹੈ ਤੇ ਬਹੁਤ ਚੰਗੇ ਰਿਜ਼ਲਟ ਨੇ, ਬਹੁਤ ਟੌਪ ਦੇ। ਜਿਵੇਂ ਆਪਾਂ ਕਹਿ ਦਈਏ ਸਸਤੇ ਬੀਜਾਂ ਦੇ ਵਿੱਚ ਆਪਾਂ ਮੰਨੀਏ ਤਾਂ ਸਭ ਤੋਂ ਸਿਰਾ ਰਿਜ਼ਲਟ ਮੈਂ 1100 ਦੇ ਮੰਨਦਾ। ਵੈਸੇ ਵੈਰਾਈਟੀਆਂ ਸਾਰੀਆਂ ਹੀ ਚੰਗੀਆਂ। ਤੇ ਜਾਂ ਪੰਜਵੀਂ ਵੈਰਾਈਟੀ ਦੀ ਗੱਲ ਕਰੀਏ ਤਾਂ ਪਹੂਜਾ ਦੇ 3636 ਬਈ ਆਪਾਂ ਬੀਜਿਆ, ਪਿਛਲੇ ਸਾਲ ਬੀਜਿਆ ਸੀ, ਬਹੁਤ ਸੋਹਣਾ ਰਿਹਾ, ਬਹੁਤ ਤਕੜਾ ਰਿਜ਼ਲਟ ਰਿਹਾ। ਇਹ ਪੰਜੇ ਬੀਜ ਬਹੁਤ ਚੰਗੇ ਨੇ, ਤੁਸੀਂ ਪੰਜਾਂ ਦੇ ਵਿੱਚੋਂ ਜਿਹੜੇ ਮਰਜ਼ੀ ਨੂੰ ਬੀਜ ਸਕਦੇ ਹੋ। ਪੰਜੇ ਜਮਾਂ ਸਿਰੇ ਤੇ ਪੰਜੇ ਟੌਪ ਦੀਆਂ ਵੈਰਾਈਟੀਆਂ ਨੇ, ਜਿਹੜੀ ਮਰਜ਼ੀ ਨੂੰ ਲਾ ਲਓ, ਸਾਰੇ ਇੱਕ ਤੋਂ ਇੱਕ ਵੱਧ ਕੇ ਨੇ। ਜਿਵੇਂ ਹੁਣ ਆਪਾਂ ਰੇਟ ਜਿਹੜੇ ਥੋੜ੍ਹਾ ਜਿਵੇਂ ਸਿੰਜੈਂਟਾ ਹੋ ਗਿਆ ਤੇ ਜਾਂ GS10 ਹੋ ਗਿਆ, ਇਹਨਾਂ ਥੋੜ੍ਹਾ ਰੇਟ ਜ਼ਿਆਦਾ, ਜਿਵੇਂ 1100 ਮਟਰ ਹੈ, ਇਹਦਾ ਰੇਟ ਥੋੜ੍ਹਾ ਜਿਹਾ ਘੱਟ ਹੁੰਦਾ ਹੈਗਾ, ਇਹ 200 ਰੁਪਏ ਦੇ ਲਗਭਗ ਤੁਹਾਨੂੰ ਮਿਲ ਜਾਂਦਾ। ਤੇ ਦੂਜੇ ਮਟਰ 280 ਤੋਂ ਲੈ ਕੇ 300 ਰੁਪਏ ਕਿਲੋ ਤੱਕ ਪੈਂਦੇ ਆ। ਉਹ ਆਪਾਂ ਆਪਦੇ ਹਿਸਾਬ ਨਾਲ ਤੁਸੀਂ ਦੇਖਣਾ ਤੇ ਵੀ ਆਪਾਂ ਕਿਹੜੀ ਵੈਰਾਈਟੀ ਨੂੰ ਬੀਜਣਾ ਗਾ, ਕਿਉਂਕਿ ਆਪਾਂ ਆਪਦੀ ਜੇਬ ਦਾ ਖਰਚਾ ਵੀ ਦੇਖ ਕੇ ਚੱਲਣਾ, ਤੁਹਾਨੂੰ ਆਪਾਂ ਉਸ ਹਿਸਾਬ ਨਾਲ ਦੱਸਣਾ ਵੀ ਆਹ ਵੈਰਾਈਟੀਆਂ ਦਾ ਬਈ ਇਹ ਰੇਟ ਆ। ਤੇ ਬਾਕੀ ਫੁੱਲ ਵੀਡੀਓ ਆਪਣੇ YouTube channel ਤੇ ਬਈ ਤੁਹਾਨੂੰ ਮਿਲ ਜੂਗੀ, ਤੇ ਉੱਥੇ ਜਾ ਕੇ ਤੁਸੀਂ ਤੁਹਾਨੂੰ ਸਾਰੀ ਡਿਟੇਲ ਮਿਲੂ ਮਟਰ ਦੀ ਬਿਜਾਂਦ ਤੋਂ ਲੈ ਕੇ ਆਪਾਂ ਕਿਵੇਂ ਕਰਨਾ। ਤੇ ਆਪਣੇ ਪੇਜ ਨੂੰ ਵੀ ਕਰ ਲਓ ਫੋਲੋ, ਤੇ ਇਹੋ ਜਿਹੀਆਂ ਮੋਟੀਵੇਸ਼ਨ ਵਾਲੀਆਂ ਵੀਡੀਓ ਤੁਹਾਨੂੰ ਬਈ ਇੱਥੇ ਮਿਲਦੀਆਂ ਰਹਿਣਗੀਆਂ। ਧੰਨਵਾਦ।